ਦਰਅਸਲ ਪਹਿਲਾਂ ਮੈਂ ਖੇਤੀ ਕਰਦਾ ਸੀਗਾ। ਇੱਕ ਵਾਰ ਮੈਨੂੰ ਮੌਕਾ ਮਿਲਿਆ, ਮੈਂ ਕੈਨੇਡਾ ਵੀ ਗਿਆ ਸੀ। ਇਹ ਟ੍ਰੈਂਡ ਮੈਂ ਕੈਨੇਡਾ ਤੋਂ ਆ ਕੇ ਉਰੇ ਸ਼ੁਰੂ ਕਰਿਆ।
ਅੱਛਾ।
ਉਰੇ ਆ ਕੇ ਮੈਂ ਸੋਚਿਆ ਮੈਂ ਵੀ ਆਪਣੇ ਕੰਟਰੀ 'ਚ ਰਹਿ ਕੇ ਤੇ ਨਾਲ ਕਿਸੇ ਜਿਹੜੇ ਬੇਰੁਜ਼ਗਾਰ ਆ ਉਹਨਾਂ ਨੂੰ ਵੀ ਇੱਕ ਦੋ ਬੰਦਿਆਂ ਨੂੰ ਮੈਂ ਕੰਮ ਦਿੱਤਾ।
ਹੂੰ
ਜਿਹੜਾ ਸਾਗ ਕੱਲ੍ਹ ਨੂੰ ਆਉਣਾ ਉਹ ਅਸੀਂ ਅੱਜ ਤਿਆਰ ਕਰਨਾ, ਉਹਨੂੰ ਸਾਗ ਨੂੰ ਛਿੱਲਣ ਨੂੰ ਤੇ ਹੋਰ ਸਾਰਾ ਕਰਨ ਨੂੰ ਲੱਗਿਆ।
ਹੂੰ ਤੇ ਸਾਗ ਹੈਗਾ ਕਿਹੜਾ?
ਇਹ ਸਾਗ ਰੇਲੀ ਸਰੋਂ ਦਾ, ਰੇਲੀ ਸਰੋਂ ਦੇ ਵਿੱਚ ਪਾਲਕ ਵੀ ਪਾਉਂਦੇ ਹਾਂ ਅਸੀਂ, ਮੇਥੇ ਵੀ ਪਾਉਂਦੇ ਹਾਂ।
ਸਰੋਂ ਦਾ ਸਾਗ। ਅੱਛਾ ਜੀ। ਹੋਰ ਕਿਹੜੀ ਕਿਹੜੀ ਆਈਟਮ ਤੁਹਾਡੇ ਕੋਲ ਮੌਜੂਦ?
ਸਾਡੇ ਕੋਲ ਕੜੀ ਚੌਲ ਹੈ, ਰਾਜਮਾਂਹ ਚੌਲ ਹੈ, ਆਲੂ ਵਾਲਾ ਪਰੌਂਠਾ, ਪਨੀਰ ਵਾਲਾ ਪਰੌਂਠਾ ਤੇ ਸਾਰਾ ਇਹ ਹੈਗਾ।
ਹੂੰ ਹੂੰ ਅੱਛਾ ਜੀ, ਠੀਕ ਹੈ। ਤੇ ਕਿੰਨੇ ਤੋਂ ਕਿੰਨੇ ਵਜੇ ਤੱਕ ਤੁਸੀਂ ਇੱਥੇ ਜਿਹੜਾ ਕੀ ਇਹ ਸਟਾਲ ਲਗਾਇਆ?
ਅਸੀਂ ਬਾਰਾਂ ਸਾਢੇ ਬਾਰਾਂ ਆਉਂਦੇ ਹਾਂ, ਸ਼ਾਮ ਨੂੰ ਚਾਰ ਸਾਢੇ ਚਾਰ ਵਜੇ ਤੱਕ ਸਾਡਾ ਸਾਰਾ ਬੜੇ ਲੋਕ ਖੁਸ਼ ਹੋ ਕੇ ਖਾ ਕੇ ਜਾਂਦੇ ਆ।
ਹੂੰ ਜਾਂਦੇ ਕਿੱਦਾਂ ਲੱਗਦਾ ਇਹਨਾਂ ਦਾ ਖਾਣਾ?
ਮੈਮ, ਬਹੁਤ बढ़िया लगता, रोज ही आना है, दूसरे तीसरे दिन आते रहने यार, बहुत अच्छा बना।
ਸਭ ਤੋਂ ਜ਼ਿਆਦਾ ਕਿਹੜੀ ਆਈਟਮ ਵਧੀਆ ਲੱਗਦੀ?
ਮੈਮ, ਸਾਗ ਰੋਟੀ, ਮੱਕੀ ਦੀ ਰੋਟੀ ਲੈ ਕੇ ਆਨੇ हैं, बढ़िया, ਤੇ ਰਾਜਮਾ ਚਾਵਲ ਵੀ ਬਹੁਤ बढ़िया ਲੱਗਦੇ।
ਬਹੁਤ ਟੇਸਟ ਵਧੀਆ ਸੀਗਾ, ਘਰ ਵਰਗਾ ਟੇਸਟ ਜਿਹਾ ਅੱਛਾ ਸੀ। ਦੇਸੀ ਘਿਓ ਦੇ ਵੀ ਵਿੱਚ ਫਲੇਵਰ ਆ ਰਿਹਾ ਸੀ, ਘੈਂਟ ਸੀਗਾ।
ਤੁਸੀਂ ਦੇਖ ਰਹੇ ਹੋ punjabislifestyle, ਮੈਂ ਹਾਂ ਤਮੰਨਾ ਬੇਦੀ ਤੇ ਅੱਜ ਤੁਹਾਨੂੰ ਇੱਕ ਅਜਿਹੀ ਥਾਂ ਲੈ ਕੇ ਆਏ ਹਾਂ ਜਿੱਥੇ ਕਿ ਅ, ਖਾਣ ਪੀਣ ਦੀ ਇੱਕ ਅਜਿਹੀ ਅ, ਚੀਜ਼ ਜਿਹੜੀ ਕਿ ਬਣਦੀ ਹੈ ਜੋ ਪੰਜਾਬੀਆਂ ਨੂੰ ਬੇਹੱਦ ਪਸੰਦ ਹੈ। ਜੀ ਹਾਂ, ਸਰਦੀਆਂ ਦਾ ਮੌਸਮ ਤੇ ਸਰਸੋਂ ਦਾ ਸਾਗ ਜਿਹੜਾ ਕਿ ਲੋਕ ਬਹ- ਬੇਹੱਦ ਜ਼ਿਆਦਾ ਪਸੰਦ ਕਰਦੇ, ਤੇ ਅੱਜ ਇੱਕ ਬਹੁਤ ਹੀ ਖਾਸ ਥਾਂ ਤੇ ਤੁਹਾਨੂੰ ਲੈ ਕੇ ਆਏ ਕਿਉਂਕਿ ਇੱਥੇ ਜਿਹੜਾ ਸਾਗ ਹੈ ਉਹ ਤਿਆਰ ਕੀਤਾ ਜਾਂਦਾ ਹੈ ਹਾਂਡੀ ਦੇ ਉੱਤੇ ਤੇ ਲੋਕ ਜਿਹੜੇ ਨੇ ਇਸ ਨੂੰ ਬਹੁਤ ਪਸੰਦ ਕਰ ਰਹੇ। ਤੇ ਸਭ ਤੋਂ ਪਹਿਲਾਂ ਤੁਹਾਨੂੰ ਸਟਾਲ ਦਿਖਾ ਦਿੰਦੇ ਹਾਂ। ਇਹ ਕਨਸੈਪਟ ਨੂੰ ਤਕਰੀਬਨ ਸਟਾਰਟ ਕੀਤੇ ਆ ਇੱਕ ਡੇਢ ਸਾਲ ਦਾ ਸਮਾਂ ਹੋ ਚੁੱਕਿਆ ਹੈ ਤੇ ਲਗਾਤਾਰ ਜੋ ਲੋਕਾਂ ਦੀ ਪਹਿਲੀ ਪਸੰਦ ਬਣੀ ਹੋਈ ਹੈ। ਸਟਰੀਟ ਫੂਡ ਦੇ ਵਿੱਚ ਲਗਾਤਾਰ ਕੰਪੀਟੀਸ਼ਨ ਜਿਹੜਾ ਕਿ ਦਿੱਤਾ ਜਾ ਰਿਹਾ, ਜਿੱਥੇ ਲੋਕ ਗੋਲਗੱਪੇ, ਚਾਟ ਖਾਣਾ ਪਸੰਦ ਕਰਦੇ ਸੀ ਤੇ ਅੱਜ ਅ, ਸੜਕ ਦੇ ਉੱਤੇ ਲੱਗੇ ਇਸ ਸਟਾਲ ਦੇ ਉੱਤੇ ਇਸ ਕਨਸੈਪਟ ਨੂੰ ਇੰਨਾ ਪਸੰਦ ਕਰ ਰਹੇ। ਨਾਮ ਦੱਸਦੀ ਹੈ, ਨਾਮ ਵੀ ਬਿਲਕੁਲ ਵੱਖਰਾ ਹੈ, ਜੱਟ ਸੌਦਾ ਨਾਮ ਦਿੱਤਾ ਗਿਆ ਹੈ ਤੇ ਇੱਥੇ ਤੁਹਾਨੂੰ ਦੇਸੀ ਸਾਗ, ਮੱਕੀ ਦੀ ਰੋਟੀ, ਰਾਜਮਾ ਚਾਵਲ, ਕੜੀ ਚਾਵਲ, ਕਾਫੀ ਕੁਝ ਮਿਲਦਾ ਹੈ, ਲੇਕਿਨ ਖਾਸ ਜੋ ਇਹਨਾਂ ਦਾ ਹੈ ਉਹ ਹੈ ਸਾਗ ਜੋ ਕਿ ਹਾਂਡੀ ਦੇ ਵਿੱਚ ਤਿਆਰ ਕੀਤਾ ਜਾਂਦਾ। ਤਾਂ ਤਸਵੀਰਾਂ ਤੁਸੀਂ ਇੱਥੇ ਦੇਖ ਸਕਦੇ ਹੋ। ਅੰਕਲ ਮੇਰੇ ਨਾਲ ਮੌਜੂਦ ਨੇ ਜਿਨ੍ਹਾਂ ਦੇ ਵੱਲੋਂ ਇਹ ਕਨਸੈਪਟ ਚਲਾਇਆ ਜਾ ਰਿਹਾ। ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਸਤਿ ਸ਼੍ਰੀ ਅਕਾਲ।
ਠੀਕ ਹੋ ਸਰ?
ਹਾਂਜੀ ਹਾਂਜੀ ਸਰ।
ਡੇਢ ਸਾਲ ਹੋ ਗਿਆ ਤੁਹਾਨੂੰ ਤਕਰੀਬਨ, ਅਸੀਂ ਦੇਖਦੇ ਹਾਂ ਇੱਥੇ ਲੋਕ ਆਉਂਦੇ ਨੇ, ਬਹੁਤ ਪਸੰਦ ਕਰਦੇ ਨੇ। ਕਿਸ ਤਰ੍ਹਾਂ ਆਈਡੀਆ ਆਇਆ ਮਨ 'ਚ ਕਿ ਇਹ ਸਟਾਰਟ ਕਰਨਾ?
ਦਰਅਸਲ ਪਹਿਲਾਂ ਮੈਂ ਖੇਤੀ ਕਰਦਾ ਸੀਗਾ। ਇੱਕ ਵਾਰ ਮੈਨੂੰ ਮੌਕਾ ਮਿਲਿਆ, ਮੈਂ ਕੈਨੇਡਾ ਵੀ ਗਿਆ ਸੀ। ਇਹ ਟ੍ਰੈਂਡ ਮੈਂ ਕੈਨੇਡਾ ਤੋਂ ਆ ਕੇ ਉਰੇ ਸ਼ੁਰੂ ਕਰਿਆ ਤੇ ਕੈਨੇਡਾ ਵੀ ਮੈਂ ਵੈਸੇ ਫੂਡ ਬੈਂਕ 'ਤੇ ਕੰਮ ਕਰਦਾ ਸੀਗਾ, ਸਾਡੇ ਆਪਣੇ ਬ੍ਰਦਰ ਦਾ ਹੀ ਸੀਗਾ।
ਅੱਛਾ ਜੀ। ਅੱਛਾ ਜੀ। ਹੂੰ
ਤੇ ਉਰੇ ਆ ਕੇ ਮੈਂ ਸੋਚਿਆ ਮੈਂ ਵੀ ਆਪਣੇ ਕੰਟਰੀ 'ਚ ਰਹਿ ਕੇ ਤੇ ਨਾਲ ਕਿਸੇ ਜਿਹੜੇ ਬੇਰੁਜ਼ਗਾਰ ਆ ਉਹਨਾਂ ਨੂੰ ਵੀ ਇੱਕ ਦੋ ਬੰਦਿਆਂ ਨੂੰ ਮੈਂ ਕੰਮ ਦਿੱਤਾ ਤੇ ਮੈਂ ਇਹ ਕੰਮ ਫਿਰ ਸ਼ੁਰੂ ਕਰਿਆ।
ਹੂੰ ਹੂੰ ਅੱਛਾ, ਲੋਕਾਂ ਨੂੰ ਨਾ ਸਵਾਦ ਹੀ ਨਹੀਂ ਪਰੋਸ ਰਹੇ ਹੈ ਬਲਕਿ ਇੰਪਲੋਇਮੈਂਟ ਵੀ ਜਿਹੜੀ ਜਨਰੇਟ ਕੀਤੀ ਜਾ ਰਹੀ ਹੈ। ਸਰੋਂ ਦਾ ਸਾਗ ਤੇ ਹਾਂਡੀ 'ਚ ਬਣ ਰਿਹਾ, ਇਹਦੇ ਬਾਰੇ ਥੋੜਾ ਦੱਸੋ।
ਸਰੋਂ ਦਾ ਸਾਗ ਅਸੀਂ ਮਤਲਬ ਸਵੇਰ ਤੋਂ ਮਤਲਬ ਦੋ ਬੰਦੇ ਰੱਖੇ ਹੋਏ ਇਹਨਾਂ ਨੂੰ, ਸਾਗ ਨੂੰ ਛਿੱਲਣਾ, ਚੀਰਨਾ ਤੇ ਬਾਥੂ, ਮੇਥੇ, ਹਾਂਜੀ ਹਾਂਜੀ, ਪਾਲਕ ਤੇ ਸਾਰਾ ਪਾ ਕੇ ਨਾ ਤਿਆਰ ਕਰਕੇ ਘਰੋਂ ਘੇਰਾ ਤਿਆਰ ਕਰਕੇ ਦਿੰਦੇ ਆ ਸਾਡੇ ਮੇਰੇ ਸ- ਬੇ- ਬੱਚੇ ਆ, ਬੇਟੀ ਹੈ, ਤੇ ਅਸੀਂ ਤਾਂ ਕਰਕੇ ਫਿਰ ਇਹਨੂੰ ਇੱਥੇ।
ਅੱਛਾ, ਛਿਲਦੇ ਵੀ ਖੁਦ ਹੀ ਹੈ? ਅੱਛਾ। ਹੂੰ ਹੂੰ ਤਿਆਰ ਕਰਦੇ ਹੋ।
ਹਾਂਜੀ,
ਤੇ ਅੱਛਾ, ਜਿਵੇਂ ਕਿ ਨਾਰਮਲੀ ਤਾਂ ਲੋਕ ਜਿਹੜੇ ਹੁੰਦੇ ਬ- ਖਰੀਦਦੇ ਕੱਟਿਆ ਕਟਾਇਆ ਸਾਗ ਲੈ ਆਉਂਦੇ, ਲੇਕਿਨ ਤੁਸੀਂ ਖੁਦ ਹੀ ਕੱਟ ਰਹੇ ਹੋ, ਖੁਦ ਹੀ ਛਿੱਲ ਰਹੇ ਹੋ,
ਖੁਦ ਗੱਲ, ਹਾਂਜੀ, ਖੁਦ ਹੀ ਸਾਡਾ ਆਪਣਾ ਸਾਰਾ ਘਰ ਦਾ ਉਹ ਹੈਗਾ।
ਘਰ ਦਾ ਲੈ ਕੇ ਆ ਰਹੇ ਹੋ।
ਹਾਂ
ਤੇ ਇਹ ਹਾਂਡੀ ਜਿਹੜੀ ਮੈਂ ਦੇਖ ਰਹੀ ਹੁਣ ਵੀ ਬਲਦੀ ਪਈ ਹੈ, ਸਾਰਾ ਦਿਨ ਜਿਹੜਾ ਕਿ ਰਿੜ ਰ-
ਹਾਂ, ਸਾਰੇ ਸਾਰਾ ਦਿਨ ਇੱਕਦਮ ਚੌਵੀ ਘੰਟੇ, ਮਤਲਬ ਜਿੰਨੀ ਦੇਰ ਅਸੀਂ ਦੁਕਾਨ ਤੇ ਚ- ਪੂਰਾ ਚੱਲੂਗੀ ਇਹ।
ਪੂਰਾ ਚੱਲਦਾ ਰਹਿੰਦਾ।
ਹਾਂ, ਜਿਹੜਾ ਸਾਗ ਕੱਲ੍ਹ ਨੂੰ ਆਉਣਾ ਉਹ ਅਸੀਂ ਅੱਜ ਤਿਆਰ ਕਰਨਾ, ਉਹਨੂੰ ਸਾਗ ਨੂੰ ਛਿੱਲਣ ਨੂੰ ਤੇ ਹੋਰ ਸਾਰਾ ਕਰਨ ਨੂੰ ਲੱਗੇ।
ਹੂੰ। ਤੇ ਸਾਗ ਹੈਗਾ ਕਿਹੜਾ?
ਇਹ ਸਾਗ ਰੇਲੀ ਸਰੋਂ ਦਾ, ਰੇਲੀ ਸਰੋਂ, ਇਹਦੇ ਵਿੱਚ ਪਾਲਕ ਵੀ ਪਾਉਂਦੇ ਹਾਂ ਅਸੀਂ, ਮੇਥੇ ਵੀ ਪਾਉਂਦੇ ਹਾਂ ਤੇ ਅਦਰਕ ਜੋ ਲਸਣ ਪਿਆਜ਼ ਤੇ ਪੈਂਦਾ।
ਸਰੋਂ ਦਾ ਸਾਗ। ਅੱਛਾ ਜੀ। ਪੈਂਦਾ। ਤੇ ਜਿਹੜਾ ਦੇਸੀ ਘਿਓ ਦੀ ਗੱਲ ਕੀਤੀ ਜਾਵੇ, ਕਿਉਂਕਿ ਸਾਗ ਜਿਹੜਾ ਦੇਸੀ ਘਿਓ ਦੇ ਨਾਲ ਹੀ ਪਸੰਦ ਕੀਤਾ ਜਾਂਦਾ, ਜਾਂ ਮੱਖਣ ਜਿਹੜਾ ਉਹਦੇ ਕਿਹੜਾ ਵਰਤਦੇ ਹੋ?
ਹਾਂਜੀ, ਅਸੀਂ ਅਸੀਂ ਹਫ਼ਤੇ 'ਚ ਦੋ ਦਿਨ ਤਾਂ ਵਾਈਟ ਮੱਖਣ ਵਰਤਦੇ ਹਾਂ, ਬਾਕੀ ਦੇਸੀ ਘਿਓ ਪਾਉਂਦੇ ਹਾਂ ਅਸੀਂ।
ਹੂੰ। ਤੇ ਉਹ ਵੀ ਘਰ ਦਾ ਹੀ?
ਰਿਫਾਈਂਡ, ਹਾਂਜੀ, ਉਹ ਵੀ ਗੱਲ ਅਸੀਂ ਰਿਫਾਈਂਡ ਨਹੀਂ ਉਹ ਕਰਦੇ ਯੂਜ, ਨਾ ਰਿਫਾਈਂਡ ਕਰੀਏ ਨਾ ਡਾਲਡਾ ਕਰੀਏ।
ਅੱਛਾ। ਅੱਛਾ ਜੀ, ਯਾਨੀ ਅੱਛਾ, ਹਰ ਇੱਥੇ ਜਿਹੜਾ ਆਈਟਮ ਬਣ ਰਹੀ ਹੈ।
ਹਾਂਜੀ, ਸਾਡੇ ਕੋਲ ਕ- ਕੜੀ ਚੌਲ ਹੈ, ਅ, ਰਾਜਮਾਂਹ ਚੌਲ ਹੈ, ਆਲੂ ਵਾਲਾ ਪਰੌਠਾ ਹੈ, ਮ- ਪਨੀਰ ਵਾਲਾ ਪਰੌਠਾ ਹੈ ਤੇ ਸਾਰਾ ਇਹ ਹੈਗਾ।
ਅੱਛਾ, ਹੋਰ ਕਿਹੜੀ ਕਿਹੜੀ ਆਈਟਮ ਤੁਹਾਡੇ ਕੋਲ ਮੌਜੂਦ? ਹੂੰ। ਹੂੰ। ਅੱਛਾ ਜੀ, ਠੀਕ ਹੈ। ਤੇ ਕਿੰਨੇ ਤੋਂ ਕਿੰਨੇ ਵਜੇ ਤੱਕ ਤੁਸੀਂ ਇੱਥੇ ਜਿਹੜਾ ਕੀ ਹੈ ਸਟਾਲ ਲਗਾਇਆ ਹੋਇਆ?
ਅਸੀਂ ਬਾਰਾਂ ਸਾਢੇ ਬਾਰਾਂ ਆਉਂਦੇ ਹਾਂ, ਸ਼ਾਮ ਨੂੰ ਚਾਰ ਸਾਢੇ ਚਾਰ ਵਜੇ ਤੱਕ ਸਾਡਾ ਸਾਰਾ ਬੜੇ ਲੋਕ ਖੁਸ਼ ਹੋ ਕੇ ਖਾ ਕੇ ਇਹ, ਜਾਂਦੇ ਆ।
ਹੂੰ। ਜਾਂਦੇ ਨੇ। ਤੇ ਕਿੰਨੇ ਰੇਟਿੰਗਸ ਦਿੰਦੇ, ਕੀ ਰਿਵਿਊ ਦਿੰਦੇ, ਖਾਣਾ ਕਿਵੇਂ ਲੱਗਦਾ ਉਹਨਾਂ ਨੂੰ, ਸਵਾਦ ਕਿਵੇਂ ਲੱਗਦਾ?
ਹਾਂਜੀ ਹਾਂਜੀ, ਬਹੁਤ ਬਹੁਤ ਟੇਸਟੀ। ਜਿਹੜਾ ਇੱਕ ਵਾਰ ਬੰਦਾ ਆ ਕੇ ਖਾ ਗਿਆ ਨਾ, ਉਹ ਦੁਬਾਰੇ ਹੋਰ ਵੀ ਦਸ ਬੰਦਿਆਂ ਨੂੰ ਦੱਸਦਾ ਵੀ ਤੁਸੀਂ ਜੱਟ ਸੌਦੇ ਵਾਲੇ ਦੇ ਜਾਇਓ ਵੀ ਬਹੁਤ ਟੇਸਟੀ ਆ।
ਹੂੰ। ਬਿਲਕੁਲ, ਤੁਸੀਂ ਇੱਥੇ ਤਸ ਹਾਂਜੀ ਤਸਵੀਰਾਂ ਵੀ ਦੇਖ ਸਕਦੇ ਹੋ, ਜੋ ਅ, ਖਾਣਾ ਵਾ ਪ੍ਰੋਪਰ ਹਾਈਜੀਨ ਦੇ ਨਾਲ ਬਣਾਇਆ ਜਾ ਰਿਹਾ ਹੈ।
ਆਉਂਦੇ ਵੀ ਆ।
ਕੁਝ ਇਹ ਨਹੀਂ ਹੈ ਕਿ ਮੱਖੀਆਂ ਭਿਣਕ ਰਹੀਆਂ ਨੇ, ਬਿਲਕੁਲ ਢੱਕਿਆ ਹੋਇਆ, ਸਾਫ਼ ਸੁਥਰੇ ਤਰੀਕੇ ਨਾਲ ਜਿਹੜਾ ਕਿ ਖਾਣਾ ਹਾਈਜੀਨ ਬਣਾਇਆ ਜਾ ਰਿਹਾ। ਸੁਰੱਖਿਆ ਜਿਹੜੀ ਹੈ ਖਾਣੇ ਨੂੰ ਲੈ ਕੇ ਉਹ ਮੇਨਟੇਨ ਕੀਤੀ ਗਈ ਹੈ, ਜੋ ਵੀ ਸਾਫ ਸਫਾਈ ਹੈ ਉਸ ਨੂੰ ਮੇਨਟੇਨ ਕੀਤੀ। ਤੇ ਹੁਣ ਤੁਸੀਂ ਦੇਖ ਸਕਦੇ ਹੋ ਤਵੇ ਦੇ ਉੱਤੇ ਮੱਕੀ ਦੀ ਰੋਟੀ ਜਿਹੜੀ ਹੈ ਉਹ ਲਗਾ ਦਿੱਤੀ ਹੈ ਤੇ ਲੋਕ ਜਿਹੜੇ ਨੇ ਸਰੋਂ ਦੇ ਸਾਗ ਦੇ ਨਾਲ ਮੱਕੀ ਦੀ ਰੋਟੀ ਖਾਣਾ ਖੂਬ ਪਸੰਦ ਕਰਦੇ ਨੇ। ਪਿੱਛੇ ਗੱਡੀਆਂ ਵਿੱਚ ਵੀ ਬੈਠ ਕੇ ਲੋਕ ਜਿਹੜੇ ਨੇ ਆਪਣੇ ਆਰਡਰ ਲੈ ਕੇ ਗਏ ਨੇ ਤੇ ਖਾਣਾ ਪਸੰਦ ਕਰ ਰਹੇ ਨੇ। ਅ, ਹੁਣ ਤੁਸੀਂ ਦੇਖ ਸਕਦੇ ਹੋ ਕਿ ਹਾਂਡੀ ਦਾ ਗਰਮ ਗਰਮ ਸਾਗ ਹੈ ਜਿਹੜਾ ਕਿ ਅ, ਸਾਰਾ ਦਿਨ ਇੱਥੇ ਰਿੜਦਾ ਹੈ ਤੇ ਲੋਕ ਜਿਹੜੇ ਨੇ ਇਸ ਨੂੰ ਬੜੇ ਹੀ ਸ਼ੌਂਕ ਦੇ ਨਾਲ ਖਾਂਦੇ ਨੇ। ਸਰ, ਅ, ਕਿੱਥੋਂ ਆਉਂਦੇ ਹੋ ਤੁਸੀਂ? ਲੋਕਲ ਹੀ ਹੋ? ਕਿਉਂਕਿ ਗੱਡੀ 'ਚ ਅਸੀਂ ਦੇਖ ਸਕਦੇ ਹਾਂ ਸਮਾਨ ਜਿਹੜਾ ਕਿ ਤੁਸੀਂ ਇੱਕ ਲੋਕਲ ਹੀ ਹੋ ਜਾਂ ਬਾਹਰੋਂ ਕਿਤੋਂ ਆਉਂਦੇ ਹੋ?
ਹਾਂਜੀ ਹਾਂ, ਨਹੀਂ, ਪਿੰਡ ਤਾਂ ਮੇਰਾ ਖਮਾਣੋ ਹੈ ਤੇ ਵੈਸੇ ਪਿੰਡੋਂ ਸਮਾਨ ਆ ਜਾਂਦਾ ਸਾਡਾ ਤੇ ਬਾਕੀ ਹੈਗੇ ਲੋਕਲ।
ਹੂੰ। ਹੂੰ। ਲੋਕਲ। ਤੇ ਵੈਸੇ ਸਾਗ ਦੀ ਜੇਕਰ ਗੱਲ ਕੀਤੀ ਜਾਵੇ, ਕਿੰਨੇ ਦੀ ਪੈਕਿੰਗ ਹੈ, ਕੀ ਰੇਟ ਵਗੈਰਾ ਹੈ?
ਅਸੀਂ ਸਾਗ ਨੂੰ ਸੌ ਰੁਪਏ ਦੀ ਸਾਗ ਦੀ ਪਲੇਟ ਦਿੰਦੇ ਹਾਂ, ਉਹਦੇ ਵਿੱਚ ਦੋ ਫੁਲਕੇ ਹੁੰਦੇ ਆ, ਮੂਲ ਸੈਲਡ ਹੁੰਦਾ ਤੇ ਬਾਕੀ ਅ, ਦੇਸੀ ਘਿਓ ਪਾ ਕੇ ਦਿੰਦੇ ਹਾਂ, ਜਾਂ ਕਦੇ ਕਦੇ ਹਫ਼ਤੇ 'ਚ ਦੋ ਵਾਰ ਚਿੱਟਾ ਮੱਖਣ ਵੀ ਅਸੀਂ ਪਾਉਂਦੇ ਹਾਂ, ਜਿੰਨਾ ਕੁ ਸਾਡਾ ਘਰ ਦਾ ਤਿਆਰ ਹੁੰਦਾ।
ਅੱਜ ਕੱਲ੍ਹ ਲੋਕ ਜਿਹੜੇ ਨੇ ਨਾ ਸਟਰੀਟ ਫੂਡ ਦੇ ਨਾਮ ਤੇ ਨਾ ਅੱਜ ਕੱਲ੍ਹ ਇੱਕ ਸਭ ਖਾਣਾ ਪਸੰਦ ਕਰ ਰਹੇ ਨੇ। ਪਹਿਲਾਂ ਇੱਕ ਟਾਈਮ ਹੁੰਦਾ ਸੀ ਸਟਰੀਟ ਫੂਡ ਦੇ ਨਾਂ ਤੇ ਗੋਲ ਗੱਪੇ ਚੱਲਦੇ ਸੀ, ਚਾਟ ਚੱਲਦੇ ਸੀ, ਲੇਕਿਨ ਹੈਲਥ ਕੌਨਸ਼ੀਅਸ ਹੋ ਗਏ ਨੇ। ਤੁਸੀਂ ਜਿਹੋ ਜਿਹੇ ਕਨਸੈਪਟ ਲੈ ਕੇ ਆਏ ਹੋ, ਲੋਕ ਉਹਨਾਂ ਨੂੰ ਪਸੰਦ ਕਰ ਰਹੇ ਨੇ। ਕੀ ਸੋਚ ਰੱਖਦੇ ਹੋ ਉਹਦੇ ਬਾਰੇ?
ਹਾਂ, ਨਹੀਂ ਨਹੀਂ, ਬਹੁਤ ਬਹੁਤ ਪਸੰਦ ਕਰਦੇ ਆ, ਬਹੁਤ ਲੋਕਾਂ ਦਾ ਰਿਸਪੌਂਸ ਮਿਲਦਾ। ਜੇ ਕਿਸੇ ਨੇ ਤਕਰੀਬਨ ਆਮ ਮਾਰਕੀਟ 'ਚ ਵੀ ਨਾ ਅਹ ਸਾਡੇ ਸਾਗ ਦੀ ਕਾਫੀ ਅਹ ਮੈਨੂੰ ਪਤਾ ਪਤਾ ਲੱਗਦਾ ਵੀ ਇਹ ਸਿਫਤ ਕਰਦੇ ਆ ਲੋਕ ਵੀ ਬਹੁਤ ਵਧੀਆ ਬਣਦਾ।
ਹੂੰ।
ਕਿਉਂਕਿ ਇੱਕ ਸਾਡੇ ਸਾਰਿਆਂ ਨੂੰ ਵਧੀਆ ਚੁੱਲ੍ਹੇ ਤੇ ਬਣਾ- ਬਣਾਉਂਦੇ ਹਾਂ ਅਸੀਂ ਇਹਨੂੰ, ਉਰੇ ਆ ਕੇ ਹਾਰੇ 'ਚ ਵੀ ਉਹ ਕਰਦੇ ਆ।
ਅੱਛਾ ਜੀ। ਹੂੰ ਇਹਨੂੰ ਕਿੰਨਾ ਸਮਾਂ ਲੱਗ ਜਾਂਦਾ?
ਇਹ ਗੈਹੀ ਉਹ ਤੇ ਨਹੀਂ, ਅਸੀਂ ਘੋਟਦੇ ਵੀ ਆਪਦੇ ਹੱਥ ਨਾਲ ਆ ਤੇ ਇੱਕ ਕੁੱਕਰ 'ਚ ਨਹੀਂ ਬਣਾਉਂਦੇ ਅਸੀਂ।
ਅੱਛਾ। ਅੱਛਾ ਜੀ।
ਆਮ ਤਾਂ ਹੁਣ ਘ- ਘਰਾਂ 'ਚ ਕੁੱਕਰ 'ਚ ਬਣਾ ਕੇ ਦੋ ਸੀਟੀਆਂ ਮਰਾ ਕੇ ਉਹ ਕਰ ਲੈਂਦੇ ਆ, ਤੇ ਅਸੀਂ ਬੜੇ ਅਹ, ਸੁਚੱਜੇ ਢੰਗ ਨਾਲ ਇਹਨੂੰ ਉਹ ਕਰਦੇ ਆ।
ਹੂੰ ਹਾਂਜੀ। ਕਿੱਦਾਂ ਲੱਗਦਾ ਇਹਨਾਂ ਦਾ ਖਾਣਾ?
ਮੈਮ, ਬਹੁਤ बढ़िया लगता, रोज ही आना है, दूसरे तीसरे दिन आते रहने यार, बहुत अच्छा बना।
ਸਭ ਤੋਂ ਜ਼ਿਆਦਾ ਕਿਹੜੀ ਆਈਟਮ ਵਧੀਆ ਲੱਗਦੀ?
मैम, साग रोटी, मक्की की रोटी लेके आने सर, बढ़िया, ते राजमा चावल भी बहुत बढ़िया लगते।
ਹੂੰ ਟੇਸਟ, ਹਾਈਜੀਨ ਕਿੱਦਾਂ ਦਾ, ਸਾਫ ਸਫਾਈ?
साफ सफाई बहुत अच्छी है इनके, खाने में स्वाद ही अंदर बहुत अच्छा है सब कुछ।
ਉਹ ਜਨਾਂ ਦਾ ਟੇਸਟ ਤੁਸੀਂ ਕੀ ਟਰਾਈ ਕੀਤਾ ਅੱਜ?
ਐਕਚੁਅਲੀ ਮੈਂ ਇੱਥੇ ਆਉਣਾ ਰਹਿਣਾ, ਜਿਹੜੇ ਨਾਲ ਦੀ ਦੁਕਾਨਾਂ ਵਗੈਰਾ ਨੇ, ਸਾਰਿਆਂ ਦਾ ਵਧੀਆ ਹੁੰਦਾ ਟੇਸਟ ਵਗੈਰਾ, ਪਰ ਅੰਕਲ ਜੀ ਦੀ ਰੋਟੀ ਦੇ ਫਸਟ ਟਾਈਮ ਆਇਆ ਸੀ ਅੱਜ। ਅਹ ਵਧੀਆ ਮੈਡਮ, ਉਹਦਾ ਰਿਸਪੌਂਸ ਕਾਫੀ ਵਧੀਆ ਵਾ, ਮੈਨੂੰ ਟੇਸਟ ਵਗੈਰਾ ਉਹਦਾ ਅਸਲੀ ਮਤਲਬ ਮਜ਼ਾ ਆਇਆ ਘਰ ਵਾਲਾ।
ਕੀ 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 ਖਾਧਾ ਕੀ ਅੱਜ?
ਅੱਜ ਤਾਂ ਵੈਸੇ ਕੜੀ ਚੌਲ ਖਾਣ ਆਏ ਸੀਗੇ ਲਈ ਸਾਡੀ ਅੱਜ ਮੈਰਿਜ ਐਨਵਰਸਰੀ ਹੈ।
ਹੂੰ ਅੱਛਾ ਜੀ, ਵਧਾਈ ਹੋਵੇ ਤੁਹਾਨੂੰ।
ਤੇ Thank you. ਤੇ ਮੈਂ ਉਹਨਾਂ ਨੂੰ ਕਿਹਾ ਕੀ ਖਾਣਾ ਤੁਸੀਂ, ਕਹਿੰਦੇ ਕੜੀ ਚੌਲ ਖਾਣੇ, ਲਾਈਟ ਵੇਟ ਅੱਜ ਕੁਛ ਖਾਣਾ ਟਰਾਈ ਕਰਨਾ ਸੀਗਾ।
ਠੀਕ ਹੈ, ਤੇ ਮੈਮ ਕਿੱਦਾਂ ਲੱਗਿਆ ਫਿਰ ਅੱਜ ਸਪੈਸ਼ਲ ਓਕੇਸ਼ਨ ਤੇ ਖਾ ਕੇ ਇਹਦਾ?
ਬਹੁਤ ਟੇਸਟ ਵਧੀਆ ਸੀਗਾ, ਘਰ ਵਾਲਾ ਟੇਸਟ ਜਿਹਾ ਅੱਛਾ ਸੀ, ਦੇਸੀ ਘਿਓ ਦੇ ਵੀ ਵਿੱਚ ਫਲੇਵਰ ਆ ਰਿਹਾ ਸੀ, ਘੈਂਟ ਸੀਗਾ।
ਤੇ ਸਾਫ ਸਫਾਈ ਵੱਲੋਂ ਕਿਵੇਂ ਲੱਗਦਾ ਹੈ?
ਟੂ ਗੁੱਡ ਹੈ।
ਅੱਛਾ ਮੇਨਟੇਨ ਕੀਤਾ ਹੋਇਆ। ਕਿੰਨੇ ਰੇਟਿੰਗਸ ਦਵੋਗੇ?
ਹਾਂਜੀ ਹਾਂਜੀ। ਫਾਈਵ ਟੂ ਫੋਰ ਪੁਆਇੰਟ ਫਾਈਵ।
ਹਾਂ, ਵੈਸੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿੰਨੇ ਰੇਟਿੰਗ?
ਮੈਂ ਤਾਂ ਦਸ ਪੁਆਇੰਟ ਦਸ।
ਠੀਕ ਹੈ।
ਹਾਂਜੀ।
ਸੋ ਬਿਲਕੁਲ ਘਰ ਤੋਂ ਵੀ ਕਹਿੰਦੇ ਕਿ ਘਰ ਦਾ ਸਵਾਦ ਜਿਹੜਾ ਕੀ ਹੁੰਦਾ ਉਹ ਕਿਤੇ ਨਹੀਂ ਮਿਲਦਾ, ਲੇਕਿਨ ਅੱਜ ਤੁਹਾਨੂੰ ਬਾਹਰ ਹੀ ਇੱਕ ਅਜਿਹੀ ਥਾਂ ਲੈ ਕੇ ਆਏ ਜਿੱਥੇ ਕਿ ਘਰ ਤੋਂ ਹੀ ਵਰਗਾ ਸਵਾਦ ਜਿਹੜਾ ਕੀ ਹੈ ਤੁਹਾਨੂੰ ਮਿਲ ਰਿਹਾ। ਸਰੋਂ ਦਾ ਸਾਗ, ਮੱਕੀ ਦੀ ਰੋਟੀ, ਤੁਸੀਂ ਇੱਥੇ ਆ ਸਕਦੇ ਹੋ ਤੇ ਬੜੇ ਹੀ ਸਵਾਦ ਨਾਲ ਲੋਕ ਜਿਹੜੇ ਪਸੰਦ ਕਰ ਰਹੇ ਨੇ। ਤੇ ਇੱਕ ਵਾਰ ਫਿਰ ਤੋਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਮੱਕੀ ਦੀ ਰੋਟੀ ਜਿਹੜੀ ਉਹ ਤਿਆਰ ਕੀਤੀ ਜਾ ਰਹੀ ਹੈ ਤੇ ਇੱਥੇ ਹੋਰ ਅੰਕਲ ਨੇ ਦੱਸਿਆ ਕਿ ਕੜੀ ਚਾਵਲ ਵੀ ਮੌਜੂਦ ਮਿਲਦੇ ਨੇ, ਰਾਜਮਾ ਚਾਵਲ ਵੀ ਮਿਲਦੇ ਹੈ, ਲੱਸੀ ਵੀ ਮਿਲਦੀ ਹੈ ਤੇ ਦੇਸੀ ਸਾਗ ਜਿਹੜਾ ਕਿ ਮੱਕੀ ਦੀ ਰੋਟੀ ਖਾਸ ਤੌਰ ਤੇ ਬਿਲਕੁਲ ਆਪਣੇ ਹੱਥਾਂ ਦੇ ਨਾਲ ਤਿਆਰ ਕੀਤਾ ਜਾਂਦਾ ਹੈ। ਖੁਦ ਹੀ ਕੱਟਦੇ ਨੇ, ਛਿਲਦੇ ਨੇ, ਘੋਟਦੇ ਨੇ ਤੇ ਉਸ ਨੂੰ ਤਿਆਰ ਕਰਦੇ ਨੇ। ਤੇ ਜੱਟ ਸੌਦਾ, ਤੁਸੀਂ ਵੀ ਇੱਥੇ ਪਹੁੰਚ ਸਕਦੇ ਹੋ ਤੇ ਇਹਨਾਂ ਦੇ ਬਣਾਏ ਸਵਾਦਿਸ਼ਟ ਖਾਣੇ ਦਾ ਸਵਾਦ ਚੱਖ ਸਕਦੇ ਹੋ। ਤੇ ਹੋਰ ਖਬਰਾਂ ਲਈ ਤੁਸੀਂ ਬਣੇ ਰਹੋ punjabislifestyle ਦੇ ਨਾਲ।